ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੇ ਘੁੰਮਣਾ ਦੇ ਵਿੱਚ, ਜਿੱਥੇ ਕਿ ਬਰਸੀ ਸਮਾਗਮ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਸਾਡੇ ਨਾਲ ਬਾਬਾ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੰਨਵਾਂ ਬਰਸੀ ਸਮਾਗਮ ਜੀ?
ਇਹ 37ਵਾਂ ਸਮਾਗਮ ਹੈ ਜੀ, 37 ਸਾਲ ਹੋ ਗਏ ਬਾਬਾ ਜੀ ਦੇ।
ਤੇ ਬਾਬਾ ਜੀ, ਜਿਹੜਾ ਇਹ ਸੇਵਾ ਜਿਹੜੀ ਚੱਲ ਰਹੀ ਹੈ, ਇਹ ਗੁਰਦੁਆਰੇ ਪਾਸੇ ਚੱਲ ਰਹੀ ਜਾਂ ਆਪ?
ਪਹਿਲਾਂ ਤੇ ਨਿੱਕੇ ਘੁੰਮਣਾ ਵੱਲੋਂ ਚੱਲਦੀ ਹੁੰਦੀ ਬਾਬਾ ਜੀ ਵੱਲੋਂ, ਤੇ ਹੁਣ ਵੀ ਚਲੋ ਉਹਨਾਂ ਵੱਲੋਂ ਆ, ਪਰ ਸੰਗਤ ਸੇਖਵਾਂ ਦੀ ਆ। ਪ੍ਰਬੰਧ ਸਾਰਾ ਸੇਖਵਾਂ ਵੱਲੋਂ ਕੀਤਾ ਜਾਂਦਾ, ਗੰਨਾ ਵੀ, ਜੋ ਵੇਲਣਾ ਵੀ, ਟਰੈਕਟਰ ਟਰਾਲੀਆਂ ਤੇ ਸੰਗਤ ਸੇਖਵਾਂ ਵੱਲੋਂ, ਸਾਰੀ ਸੰਗਤ ਸੇਖਵਾਂ ਦੀ ਹੈ। ਤੇ ਬਾਕੀ ਹੋਰ ਵੀ ਸੰਗਤ ਲਾਗੋਂ ਆਣ ਕੇ ਸਾਡੀ ਹੈਲਪ ਕਰਵਾ ਦਿੰਦੀ ਆ। ਤੇ ਜਿਹੜਾ ਪ੍ਰਬੰਧ ਵਾ, ਇਹ ਸੇਖਵਾਂ ਵੱਲੋਂ ਕੀਤਾ ਗਿਆ।
ਕਿੰਨੇ ਦਿਨ ਹੋ ਗਏ ਬਾਬਾ ਜੀ ਇਹ ਸੇਵਾ ਚੱਲਦੀ?
ਚੱਲਦੀ ਨੂੰ 23, 24, 25 ਅੱਜ ਹੋ ਗਏ, ਪਰ ਜਿਹੜਾ ਰੋਹ ਦਾ ਲੰਗਰ ਲਾਇਆ ਵਾ, ਇਹ 24 ਤਰੀਕ ਦੇ ਕੱਲ 4 ਵਜੇ ਤੋਂ ਚੱਲਣ ਡਿਆ। ਰਾਤ ਵੀ ਚੱਲਦਾ ਰਿਹਾ ਤੇ ਅੱਜ ਸਵੇਰ ਦਾ ਚੱਲਣ ਡਿਆ।
ਕੱਲ ਰਾਤੀ ਬਾਬਾ ਜੀ ਜਿਹੜੀ ਸੰਗਤ ਹੈ ਕਿ ਵੱਡੇ ਮਤਲਬ ਇੰਟਰਨੈਸ਼ਨਲ ਕਥਾ ਤੇ ਸੰਤ ਬਾਬਾ ਢੱਡਰੀਆਂ ਵਾਲੇ ਪਹੁੰਚੇ ਸੀ, ਕਿੰਨੀ ਸੰਗਤ ਜਿਹੜੀ ਨਤਮਸਤਕ ਹੋਈ?
ਬਾਬਾ ਜੀ, ਸੰਗਤ ਇੰਨੀ ਕਦੀ ਅਸੀਂ ਵੇਖੀ ਨਹੀਂ, 37 ਸਾਲ ਹੋ ਗਏ ਕਰਦਿਆਂ ਨੂੰ, ਪਰ ਜਿੰਨੀ ਅੱਜ ਐਰਕਾ ਸੰਗਤ ਆਈ ਰਾਤ ਨੂੰ, ਠਾਠਾਂ ਮਾਰਦਾ ਸਮੁੰਦਰ ਸੀਗਾ।
ਕੀ ਬਾਬਾ ਜੀ ਦੇ ਕਰਕੇ ਇੰਨਾ ਇਕੱਠ ਹੋਇਆ ਜਾਂ?
ਠੀਕ ਆ, ਉਹਨਾਂ ਦਾ ਵੀ ਇਕੱਠ ਆ, ਪਰ ਬਾਬਾ ਹਜ਼ਾਰਾ ਸਿੰਘ ਦੀ ਬੰਦਗੀ ਦਾ ਪ੍ਰਤਾਪ, ਸਾਧੂ ਲੋਕ ਹੀ ਰੱਬ ਹੀ, ਇਹ ਕਰਕੇ ਉਹਨਾਂ ਦਾ ਵੀ ਬਹੁਤ ਪ੍ਰਤਾਪ, ਬਾਬਾ ਹਜ਼ਾਰਾ ਸਿੰਘ ਦਾ ਵੀ ਪ੍ਰਤਾਪ ਬਹੁਤ ਆ। ਬਾਬਾ ਜੀ ਆਪ ਰੱਬ ਆਏ ਨੇ ਘੁੰਮਣਾ 'ਚ, ਉਹਨਾਂ ਦੀ ਵੀ ਬਹੁਤ ਮਤਲਬ ਮਹਾਨਤਾ ਵਾ। ਬਾਕੀ ਢੱਡਰੀਆਂ ਵਾਲੇ ਬਾਬਾ ਜੀ ਨੂੰ ਵੇਖਣ ਵਾਸਤੇ ਵੀ ਲੋਕ ਆਏ ਆ, ਉਹਨਾਂ ਦਾ ਵੀ ਹੈਗਾ।
ਮਤਲਬ ਲਾਈਵ ਰੂਪ ਜਿਹੜੀ ਮਤਲਬ ਚੱਲ ਰਹੀ ਹੈ, ਲੰਗਰ ਚੱਲ ਰਿਹਾ ਵਾ, ਮਤਲਬ ਟਰਾਲੀ ਜਿਹੜੀ ਹੈ ਸੰਗਤ ਮਤਲਬ ਗੰਨਾ ਮਤਲਬ ਥੋੜ ਨਹੀਂ ਆ ਰਹੀ?
ਨਹੀਂ, ਕੋਈ ਤੋੜ ਨਹੀਂ ਆਉਣ ਡਈ। ਵੱਡਾ ਵੇਲਣਾ ਜੀ, ਵੱਡਾ ਟਰੈਕਟਰ ਆ ਤੇ ਗੰਨਾ ਪਿੱਛੋਂ ਵੱਢ ਕੇ ਲਿਆਂਦਾ ਤਿੰਨ ਟਰਾਲੀਆਂ ਦਾ, ਦੋ ਰਾਤੀਂ ਕੱਢਤੀਆਂ ਸੀ, ਤੀਜੀ ਹੁਣ ਸ਼ਾਮਾਂ ਤੱਕ ਨਿਕਲ ਜਾਣੀ ਆ।
ਮਤਲਬ ਟਰਾਲੀ ਵਾਲਾ ਪਤਾ ਨਹੀਂ ਲੱਗਣ ਡਿਆ ਵੀ ਟਰਾਲੀ ਖਾਲੀ ਹੋਣ ਡਈ ਜਾਂ ਨਹੀਂ ਹੋਣ ਡਈ।
ਟਰਾਲੀਆਂ ਦਾ ਤੇ ਵੇਖੋ ਜੀ, ਬਾਬੇ ਦੀ ਬਰਕਤ ਆ। ਬਾਬਾ ਜੀ ਕਦੀ ਇਹ ਕੰਮ 'ਚ ਕਦੀ ਟੋਟ ਨਹੀਂ ਆਈ ਸਾਨੂੰ। ਅਸੀਂ ਭਾਵੇਂ ਇੱਕ ਟਰਾਲੀ ਲੈ ਆਈਏ, ਭਾਵੇਂ ਚਾਰ ਲੈ ਆਈਏ, ਸਾਡਾ ਸਰ ਜਾਂਦਾ।
ਤੁਹਾਡੇ ਕੋਲ ਜਿਹੜੀ ਬਕਾਇਦਾ ਜਿਹੜੀ ਡਿਊਟੀ ਹੈ ਗਾਰਡ ਦੇ ਬੰਦੇ ਤੁਸੀਂ ਬੈਠੇ ਜਿਹੜੀ ਦੇਖ ਰੇਖ ਕਰ ਰਹੇ ਥੋੜੀ ਜਿਹੜੀ ਅਗਲੇ ਵਾਰ?
ਉਹ ਨਹੀਂ ਜੀ, ਦੇਖ ਰੇਖ ਅਸੀਂ ਕੌਣ ਕਰਨ ਜੋਗੇ, ਦੇਖ ਰੇਖ ਉਹ ਬਾਬਾ ਜੀ ਕਰਨ ਡਏ। ਅਸੀਂ ਤੇ ਇੱਕ ਉਹਨਾਂ ਦੇ ਨਿਮਾਣੇ ਜਿਹੇ ਇੱਕ ਕੂਕਰ ਆ ਜੀ, ਅਸੀਂ ਕੁਝ ਨਹੀਂ ਕਰ ਸਕਦੇ। ਇਹ ਬਾਬਾ ਜੀ ਦਾ ਸਾਰਾ ਵਾ, ਉਹਨਾਂ ਦਾ ਕੀਤਾ ਕਰਾਇਆ।
ਮਤਲਬ ਇਹ ਟਰਾਲੀ ਜਿਹੜੀ ਆ ਰਾਤ ਦੀ ਲੱਗੀ ਹੈ ਇੰਨੀ ਕਿ ਮਤਲਬ?
ਨਹੀਂ, ਇਹ ਟਰਾਲੀ 4 ਦਿਨ ਹੋ ਗਏ ਆ ਇੱਥੇ ਆਈ ਨੂੰ। ਬਾਕੀ ਦੋ ਟਰਾਲੀ, ਇੱਕ ਟਰਾਲੀ ਇਹ ਆ, ਇੱਕ ਉਹ ਖਾਲੀ ਉਹ ਖਲੋਤੀ ਆ, ਇੱਕ ਇਹ ਕੱਲ ਆਈਆਂ ਵਾ। ਇਹ 3 ਦਿਨ ਗੇਤੀ ਖਿਲਾਰ ਗਏ ਸੀ ਆਪਾਂ, ਕਿਉਂਕਿ ਫਿਰ ਇੱਕੋ ਦਿਨ ਗੰਨਾ ਆਉਂਦਾ ਨਹੀਂ ਨਾ ਛਿੱਲ ਕੇ।
ਮਤਲਬ ਕੁੱਲ ਦੋ ਤਿੰਨ ਟਰਾਲੀ ਜਿਹੜੀ ਲੱਗ ਚੁੱਕੀ?
ਤਿੰਨ ਟਰਾਲੀਆਂ ਲੱਗ ਗਈਆਂ, ਹਾਂਜੀ।
ਇਹ ਜਿਹੜੀ ਹੁਣ ਟਰਾਲੀ ਹੈ ਦਿਨੇ ਲਾਈ ਜਾਂ ਰਾਤ ਦੀ ਲੱਗੀ ਹੈ?
ਨਹੀਂ, ਇਹ ਤੇ ਹੁਣ ਟਰਾਲੀ ਮੇਰੇ ਖਿਆਲ ਨਾਲ 12 ਕੁ ਵਜੇ, 12 ਵਜੇ ਦੀ ਲੱਗੀ ਆ, ਖਤਮ ਹੋ ਚੱਲੀ ਆ। ਹਾਂਜੀ, 12 ਵਜੇ ਦੀ ਲੱਗੀ ਆ। 100, 150, 125 ਕੁਇੰਟਲ ਗੰਨਾ ਸੀਗਾ ਇਹਦੇ ਵਿੱਚ, ਤੇ ਮੇਰੇ ਖਿਆਲ ਨਾਲ ਹੁਣ 50 ਕੁਇੰਟਲ ਰਹਿ ਗਿਆ, ਉਹ 2 ਘੰਟੇ ਨਿਕਲ ਜਾਣਾ। ਇਹ ਵੇਲਣਾ ਵੱਡਾ ਬਾਬਾ ਜੀ ਦਾ ਤੇ ਟਰੈਕਟਰ ਵੀ ਵੱਡਾ ਗਾੜੀ।
ਇਹ ਫਿਰ ਤੁਸੀਂ ਹਰ ਸਾਲ ਜਿਹੜੀ ਇੱਥੇ ਲਾਉਂਦੇ ਹੋ?
ਇਹ ਜੀ ਬਾਬਾ ਜੀ ਹਰ ਸਾਲ ਸੇਵਾ ਲੈ ਲੈਂਦੇ ਆ, ਅਸੀਂ ਨਹੀਂ ਕਰਦੇ। ਇਹ ਬਾਬਾ ਜੀ ਦਾ ਤਰਸ ਆ, ਉਹ ਕਰਵਾ ਲੈਂਦੇ ਆ। ਪਰ ਜਿਹੜੀ ਥੋੜੀ ਜਿਹੀ ਹੈਗੀ, ਕੀ ਆਂਹਦੇ ਹੁੰਦੇ ਆ, ਸੋਭਾ, ਉਹ ਸੰਗਤ ਦੀ ਝੋਲੀ 'ਚ ਪਾ ਦਿੰਦੇ ਸੇਖੋਂ ਵਾਲੀ 'ਚ। ਪਰ ਕਰਤਾ ਧਰਤਾ ਬਾਬਾ ਹਜ਼ਾਰਾ ਹੈ, ਬਾਬਾ ਨਾਨਕ, ਅਕਾਲ ਪੁਰਖ ਆਪ ਕਰਨ ਵਾਲਾ ਵਾ, ਬੰਦਾ ਤੇ ਭਾਜੀ ਆਪਣੀ ਮਰਜ਼ੀ ਨਾਲ ਸਾਹ ਨਹੀਂ ਲੈ ਸਕਦਾ।
ਕੀ ਕੀ ਫਿਰ ਰਸ ਦੇ ਵਿੱਚ ਜਿਹੜਾ ਇਸਤੇਮਾਲ ਜਿਹੜਾ ਕਰਦੇ?
ਰਸ ਦੇ ਵਿੱਚ ਤੁਹਾਡੇ ਸਾਹਮਣੇ ਅਦਰਕ ਪਿਆ ਵਾ, ਨਿੰਬੂ ਆ, ਆਪਣਾ ਦੂਜਾ ਕਿੰਨੂ ਆ, ਬਰਫ਼ ਵੀ ਲਿਆ ਕੇ ਪਾਈ ਦੀ ਆ ਤੇ ਕਮਾਦ ਮਿੱਠਾ ਵੇਖੀਦਾ ਵਾ ਵੀ ਕਿਹੜੀ ਵੈਰਾਈਟੀ ਮਿੱਠੀ ਆ, ਉਸ ਹਿਸਾਬ ਨਾਲ ਫਿਰ ਗੰਨਾ ਲਾਉਣਾ ਪੈਂਦਾ।
ਮਤਲਬ ਇਸ ਜਗ੍ਹਾ ਤੇ ਆ ਕੇ ਤੇ ਜਿਹੜਾ ਦੂਜਾ ਕਮਾਦ ਉਹ ਵੀ ਆ ਕੇ ਮਿੱਠਾ ਹੋ ਜਾਂਦਾ।
ਉਹਦੇ ਬਾਬਾ ਜੀ ਦੀ ਬਾਣੀ ਨਾਲ ਹੋਈ ਜਾਂਦਾ ਜੀ ਮਿੱਠਾ। ਹਾਂਜੀ ਹਾਂਜੀ।
ਮਤਲਬ ਬਰਕਤ ਦੀ ਪੈਂਡੀ ਜਿਹੜਾ ਮਤਲਬ ਜਿਹੜੇ ਤੁਸੀਂ ਲਾਏ ਨੇ, ਕੈਨ ਲਾਏ ਨੇ, ਉਹ ਮਤਲਬ 1-2 ਮਿੰਟਾਂ 'ਚ ਮੈਂ ਦੇਖਣ ਡਿਆ ਭਰ ਜਾਂਦੇ।
ਉਹ ਜੀ ਹਾਂਜੀ, ਫਿਰ ਵੇਲਣਾ ਵੀ ਵੱਡਾ ਵਾ, ਬਾਬਾ ਜੀ ਦਾ ਵੀ ਥੋੜਾ ਬਹੁਤਾ ਤੁਹਾਨੂੰ ਪਤਾ, ਬਾਬਾ ਕੰਮ ਸਾਰਾ ਬਾਬਾ ਜੀ ਦਾ ਚੱਲਣ ਡਿਆ। ਅਸੀਂ ਤੇ ਇੱਕ ਹੀਲਾ ਵਸੀਲਾ ਹੀ ਆ, ਉਹੀ ਹੀ ਕਰਨ ਵਾਲਾ। ਜੇ ਅਸੀਂ ਆਖੀਏ ਅਸੀਂ ਕਰਨ ਵਾਲੇ, ਸੰਗਤ ਬਾਹਰੋਂ ਵੀ ਬੜੀ ਆਈ ਆ, ਆ ਸਾਰੇ ਵਰਤਾਉਣ ਵਾਲੇ ਬਾਹਰੋਂ ਆ, ਬਰਤਨ ਮਾਂਜਣ ਵਾਲੇ ਬਾਹਰੋਂ ਆ। ਸਾਡੇ ਤੇ ਇੰਨੀ ਕੁ ਸੰਗਤ ਜੀ ਆ ਜਿਹੜੀ ਸੇਖਵਾਂ ਦੀ ਆਈ ਆ। ਬਾਕੀ ਬਾਬਾ ਅਮਰੀਕ ਸਿੰਘ ਦਾ ਬੜਾ ਸੰਯੋਗ ਹੈ ਸਾਨੂੰ ਜੀ।
ਮਤਲਬ 25 ਅਕਤੂਬਰ ਹੋ ਸਕੀ ਹੈ, ਦੁਪਹਿਰ ਦਾ ਜਿਹੜਾ ਬਾਅਦ ਦਾ ਸਮਾਂ ਹੋ ਚੁੱਕਾ, ਸੰਗਤ ਅਜੇ ਵੀ ਜਿਹੜੀ ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਪਹੁੰਚ ਰਹੀ ਹੈ।
ਬਾਬਾ ਜੀ, ਇਹ ਸੰਗਤ ਸ਼ਾਮਾਂ ਦੇ 6-7 ਵਜੇ ਤੱਕ ਇਦਾਂ ਹੀ ਰਹਿਣੀ ਆ, ਜਿੰਨਾ ਚਿਰ ਤੱਕ 5, 5:30 ਵਜੇ ਤੱਕ ਭੋਗ ਪੈਣਾ ਨਾ, ਇਹ 7 ਵਜੇ ਤੱਕ ਸੰਗਤ ਇਦਾਂ ਹੀ ਰਹਿਣੀ ਹੈ। ਹਾਂਜੀ, ਲੋਕਾਂ ਦਰਸ਼ਨ ਆਈ ਜਾਣਾ, ਕਰੀ ਜਾਣਾ, ਚੱਲੀ ਜਾਣਾ, ਆਈ ਜਾਣਾ, ਦਰਸ਼ਨ ਕਰੀ ਜਾਣਾ, ਚੱਲੀ ਜਾਣਾ, ਪਰ ਰਾਤੀ ਬਹੁਤ ਹੀ।
ਰਾਤ ਤਾਂ ਵੱਡੀਆਂ ਜਿਹੜੀਆਂ ਪਾਰਕਿੰਗਾਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਛੋਟੇ ਪੈ ਗਏ ਹੋਣਗੇ।
ਨਹੀਂ, ਛੋਟੇ ਪੈ ਗਏ। ਉਹ ਰਾਤੀ ਮੈਨੂੰ ਦੱਸਣ ਡਏ ਹਨ ਕਿ ਉਧਰ ਲੰਗਰ 'ਚ ਜਿਹੜਾ ਲੰਗਰ ਚੱਲਣ ਡਿਆ ਸੀ ਆਪਣੇ, ਉਧਰ ਵੀ ਕਹਿੰਦੇ ਸੀ ਪ੍ਰਬੰਧ ਛੋਟਾ ਪੈ ਗਿਆ, ਵਰਤਾਵੇ ਵੀ ਉੱਥੇ ਥੋੜੇ ਜਿਹੇ ਘਟ ਗਏ, ਬਹੁਤ ਜ਼ਿਆਦਾ ਰਸ਼ ਪੈ ਗਿਆ ਸੀ। ਬਾਕੀ ਚਲੋ ਉਹਨਾਂ ਇੱਕ ਇੱਕ ਕਾਰਨ ਇਹ ਹੁੰਦਾ ਨਾ, ਕੋਈ ਦੀਵਾਲੀ ਗੇਤੀ ਲੰਘ ਗਈ, ਕੋਈ ਤਿਉਹਾਰ ਨਹੀਂ ਲੱਗਿਆ ਆ, ਲੋਕ ਵਿਹਲੇ ਸੀਗੇ ਥੋੜੇ ਬਹੁਤੇ। ਤੇ ਬਾਕੀ ਬਾਬਾ ਜੀ ਦੀ ਬਰਸੀ ਦੇ ਵੇਖੋ ਜੀ, ਦੋ ਬਰਸੀਆਂ ਹੁੰਦੀਆਂ, ਦੋਵਾਂ ਬਰਸੀਆਂ ਦੇ ਵਿੱਚ ਠਾਠਾਂ ਮਾਰਦਾ ਇਕੱਠ ਆ।
ਨਹੀਂ, ਇਸ ਇਲਾਕੇ ਵਿੱਚ ਤਾਂ ਵੈਸੇ ਵੀ ਬਾਬਾ ਜੀ ਦਾ ਵਿਚਰਨ ਕਾਫੀ ਜਿਹੜਾ ਸਾਰਾ ਇਲਾਕੇ ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਜਾ ਕੇ ਤੁਸੀਂ ਜਿਹੜੀ ਤਸਵੀਰ ਬਾਬਾ ਜੀ ਦੀ ਵੇਖਣ ਨੂੰ ਮਿਲੇਗੀ।
ਵੇਖੋ ਜੀ, ਇਹ ਤੇ ਸਾਡਾ ਗੁਰਦਾਸਪੁਰ ਦਾ ਜ਼ਿਲ੍ਹਾ ਵਾ, ਗੁਰਦਾਸਪੁਰ ਦੇ ਜ਼ਿਲ੍ਹਾ ਦੇ ਵਿੱਚ ਭਾਗ ਲੱਗੇ ਨੇ। ਮੈਨੂੰ ਇਹ ਜਾਪਦਾ ਵੀ ਪੰਜਾਬ ਦੇ ਵਿੱਚ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ, ਬਾਹਰਲੇ ਮੁਲਕਾਂ 'ਚ ਵੀ ਲੱਗੀਆਂ ਨੇ। ਬਾਬਾ ਜੀ ਦਾ ਪ੍ਰਤਾਪ ਹੈ ਹੀ ਇੰਨਾ ਜ਼ਿਆਦਾ ਜੀ, ਭਗਤੀ ਇੰਨੀ, ਬੰਦਗੀ ਇੰਨੀ, ਉਹ ਤੇ ਫਿਰ ਵੀ ਇਹ ਤੇ ਹੋਣਾ ਹੀ ਹੋਣਾ, ਘਰ ਘਰ ਫੋਟੋਆਂ ਲੱਗਣੀਆਂ, ਘਰ ਘਰ ਮੰਨਤਾ ਹੋਣ ਡਈ ਬਾਬਾ ਜੀ ਦੀ।
ਮਤਲਬ ਕਿੰਨੀਆਂ ਜਿਹੜੀਆਂ ਪਾਰਕਿੰਗਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਪ੍ਰਬੰਧ ਕੀਤਾ?
ਭਾਜੀ ਵੇਖੋ, ਪ੍ਰਸ਼ਾਸਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਨਾ, ਉਹ ਵੀ ਉਹਨਾਂ ਵੱਲੋਂ ਉਹਨਾਂ ਦੇ ਹੱਥ ਖੜੇ ਹੋ ਗਏ ਸੀਗੇ। ਬਾਹਰ ਪਾਰਕਿੰਗ ਆ, ਉਧਰ ਪਾਰਕਿੰਗ, ਕੋਈ ਮਤਲਬ ਕੋਈ ਇੱਥੇ ਹੁਣ ਅਸੀਂ ਰੋਹ ਲਾਈ ਆ, ਸਾਡੇ ਵੀ ਹੱਥ ਖੜੇ ਹੋਈ ਜਾਂਦੇ ਕਿਸੇ ਵੇਲੇ। ਉਹ ਵੇਖੋ ਇਕੱਠ ਇੰਨਾ ਜ਼ਿਆਦਾ ਹੋ ਜਾਂਦਾ ਵਾ, ਬੰਦੇ ਦੇ ਵੱਸ ਦੀ ਗੱਲ ਨਹੀਂ ਇੱਥੇ ਇਕੱਠ ਇੰਨਾ।
ਮਤਲਬ ਏਡੇ ਵੱਡੇ ਇਕੱਠ ਦੇ ਵਿੱਚ ਕੋਈ ਦੂਜਾ ਮਤਲਬ ਪੁੱਠੀ ਸਿੱਧੀ ਜਾਂ ਕੋਈ ਮਤਲਬ ਸ਼ਰਾਰਤੀ ਅਨਸਰ ਨੂੰ ਕੋਈ ਨਹੀਂ ਕੀਤਾ?
ਵੇਖੋ ਜੀ, ਸਾਰਿਆਂ ਨੇ ਆਉਣਾ ਵਾ ਇੱਥੇ, ਸਾਧੂਆਂ ਨੇ ਵੀ ਆਉਣਾ ਵਾ, ਸੰਤਾਂ ਨੇ ਵੀ ਆਉਣਾ ਵਾ। ਥੋੜੇ ਬਹੁਤੇ ਕਿ ਸਾਡੇ ਵਰਗੇ ਇਨਸਾਨ ਜਿਹੜੇ ਸ਼ਰਾਰਤੀ ਅਨਸਰ, ਉਹ ਵੀ ਕਦੋਂ ਇੱਕ ਦੋ ਆ ਜਾਣਗੇ ਓਏ, ਉਹਨਾਂ ਨੂੰ ਵੀ ਕੀ ਕਹਿ ਸਕਦੇ ਹੋ, ਬਾਬਾ ਜੀ ਮੱਤ ਬੁੱਧ ਉਹਨਾਂ ਨੂੰ ਪਾਉਣ, ਉਹ ਵੀ ਨਾ ਇਹੋ ਜਿਹੇ ਕੰਮ ਕਰਨ।
ਮਤਲਬ ਬੜੀ ਵੱਡੀ ਦੇਣ ਆ ਬਾਬਾ ਜੀ ਦੇ ਐਡੇ ਵੱਡੇ ਜਿਹੜੇ ਸਮਾਗਮ ਨੂੰ ਜਿਹੜਾ ਤੁਸੀਂ।
ਬਹੁਤ ਵੱਡਾ ਦਿਨ ਬਾਬਾ ਜੀ ਨੂੰ। ਅਸੀਂ ਤੇ ਸਾਨੂੰ ਤੇ ਇੰਜ ਲੱਗਦਾ ਵਾ ਵੀ ਜਿਸ ਤਰ੍ਹਾਂ ਸਾਡਾ ਘਰ ਆਏ। ਅਸੀਂ ਸੇਖਵਾਂ ਤੋਂ ਸਾਡਾ 12 ਕਿਲੋਮੀਟਰ ਪਿੰਡ ਵਾ, ਸਾਨੂੰ ਨਹੀਂ ਲੱਗਦਾ ਕਿ ਅਸੀਂ 12 ਕਿਲੋਮੀਟਰ ਤੋਂ ਆਏ ਹਾਂ, ਸਾਨੂੰ ਐਂ ਲੱਗਦਾ ਸਾਡਾ ਘਰ ਵਾ ਬਾਬਾ ਜੀ ਦਾ।
ਬਾਬਾ ਜਿਹੜਾ ਰਾਤ ਜਿਹੜੀ ਕਥਾ ਕੀਰਤਨ ਕੀਤਾ ਵਾ ਸੰਤ ਬਾਬਾ ਢੱਡੀਆਂ ਵਾਲੇ ਨੂੰ, ਰਾਤ ਦਾ ਕਿ ਦਿਨ ਦਾ?
ਰਾਤ ਬਹੁਤ ਵਧੀਆ ਕੀਤਾ ਉਹਨਾਂ ਨੇ। ਉਹ ਬੜੇ 8-9 ਸਾਲਾਂ ਬਾਅਦ ਆਏ ਆ, ਉਹਨਾਂ ਦਾ ਵੀ ਧੰਨਵਾਦ ਆ, ਲੋਕ ਸੁਣਨ ਵਾਸਤੇ ਉਹਨਾਂ ਨੂੰ ਆਏ ਆ। ਬਾਕੀ ਚਲੋ ਸੰਗਤ ਤੇ ਉਦਾਂ ਵੀ ਬੜੀ ਆ, ਵੈਸੇ ਵੀ ਬੜੀ ਸੰਗਤ ਹੋਣੀ ਆ। ਬਾਬਾ ਜੀ ਆਏ, ਉਹਨਾਂ ਦਾ welcome, ਉਹਨਾਂ ਕਰਕੇ ਵੀ ਆਈ ਆ, ਪਰ ਬਾਬਾ ਹਜ਼ਾਰਾ ਸਿੰਘ ਕਰਕੇ ਵੀ ਬੜੀ ਆਈ ਆ। ਸਾਡੇ ਦੇਣ ਇੱਕ ਇੱਥੇ ਡਾਕਟਰ ਸਾਹਿਬ, ਡਾਕਟਰ ਬਾਬਾ ਸ਼ਿਵ ਸਿੰਘ, ਡਾਕਟਰ ਸ਼ਿਵ ਸਿੰਘ, ਉਹਨਾਂ ਦੀ ਬੜੀ ਦੇਣ ਆ ਗੁਰਦਾਸਪੁਰ ਨੂੰ। ਉਹ ਜਿਹੜੇ ਇਹਨਾਂ ਤੋਂ ਵਰਸਵਾਏ ਹੋਏ ਬਾਬਾ ਹਜ਼ਾਰਾ ਤੋਂ ਡਾਕਟਰ ਸ਼ਿਵ ਸਿੰਘ ਗੁਰਦਾਸਪੁਰ ਵਾਲੇ, ਉਹਨਾਂ ਦੀ ਇਹ ਇਲਾਕੇ ਨੂੰ ਕਾਹਦੀ ਵੀ ਉਹ ਸਾਡੇ ਦੋ ਤਿੰਨ ਜ਼ਿਲ੍ਹੇ ਜਿਹੜੇ ਆ ਉਹ ਬਹੁਤ ਦੇਣ ਉਹਨਾਂ ਦੀ।
ਬਾਬਾ ਜੀ, ਇਹ ਫਿਰ ਸੇਵਾਦਾਰ ਸਾਰੇ ਪਿੰਡ ਦੇ ਲੱਗੇ ਨੇ ਨੌਜਵਾਨ?
ਪਿੰਡ ਦੇ ਵੀ ਹੈਗੇ ਇਹਦੇ ਵਿੱਚ, ਬਾਕੀ ਲਾਂਭ ਦੇ ਵੀ ਹੈਗੇ ਥੋੜੇ ਬਹੁਤੇ ਦੋ ਚਾਰ ਬੰਦੇ ਬਾਹਰ ਦੇ। ਹੁਣ ਜਿਸ ਤਰ੍ਹਾਂ ਭਾਂਡੇ ਮਾਂਜਣ ਡੇ, ਉਹ ਬਾਹਰ ਦੇ, ਵਰਤਾਉਣ ਵਾਲੇ ਪਿੰਡ ਦੇ ਆ ਸਾਰੇ, ਆਪਣੇ ਪਿੰਡ ਦੇ। ਟਰਾਲੀਆਂ, ਟਰੈਕਟਰ, ਵੇਲਣੇ, ਸਾਰਾ ਕੁਝ।
ਕਿੰਨੇ ਨੌਜਵਾਨ ਵੀ ਨਿਸ਼ਕਾਮ ਜਿਹੜੀ ਇੱਕ ਦੋ ਦਿਨ ਜਿਹੜੀ ਸੇਵਾ ਕਰਦੇ ਰਹੇ?
ਸਾਰੇ ਨਿਸ਼ਕਾਮ ਹੀ ਕਰਦੇ ਆ ਜੀ, ਸਾਰੇ ਨਿਸ਼ਕਾਮ ਕਰਦੇ। ਕੋਈ ਨਹੀਂ, ਇਹਨਾਂ ਆਪਣੇ ਆਪਣੇ ਕੋਲੋਂ ਉਗਰਾਹੀ ਵੀ ਦੇਣੀ ਆ, ਆਪਣੇ ਕੋਲੋਂ ਪੈਸੇ ਵੀ ਦੇਣੇ ਤੇ ਸੇਵਾ ਵੀ ਕਰਨੀ ਆ। ਇਹ ਸਾਰਾ ਬਾਬਾ ਜੀ ਦਾ ਜੀ।
ਕਿਵੇਂ ਦਾ ਮੈਸੇਜ ਜਿਹੜਾ ਹੋਰ ਨੌਜਵਾਨਾਂ ਨੂੰ ਜਿਹੜਾ ਦੇਣਾ ਚਾਹੁੰਦੇ?
ਵੇਖੋ ਜੀ, ਨੌਜਵਾਨਾਂ ਨੂੰ ਮੈਸੇਜ ਮੈਂ ਕੀ ਦੇ ਸਕਦਾ ਵਾਂ, ਮੈਂ ਇੰਨੇ ਜੋਗਾ ਨਹੀਂ ਹੈਗਾ, ਪਰ ਮੈਂ ਇੰਨਾ ਗੱਲ ਕਹਿਣਾ ਵੀ ਸਮਾਂ ਬੜਾ ਮਾੜਾ ਵਾ, ਨਸ਼ਾ ਬਹੁਤ ਚੱਲਿਆ ਹੋਇਆ ਵਾ, ਬਾਕੀ ਸਮਾਂ ਬਾਹਰ ਬਹੁਤ ਮਾੜਾ ਚੱਲਣ ਡਿਆ। ਅੱਜ ਕੱਲ੍ਹ ਲੋਕ ਨਹੀਂ ਠੀਕ ਹੈਗੇ, ਸ਼ਰਾਰਤੀ ਅਨਸਰ ਜ਼ਿਆਦਾ ਵੱਧ ਗਏ ਆ। ਸੁਚੇਤ ਰਹਿਣਾ ਚਾਹੀਦਾ, ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਤੇ ਗੁਰੂ ਦੇ ਲੜ ਲਾ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਹੈ ਬਰਸੀ ਸਮਾਗਮ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਂਝੀ ਕੀਤੀ। ਸੋ ਨੌਜਵਾਨਾਂ ਦੇ ਵੱਲੋਂ ਬਿਲਕੁਲ ਨਿਸ਼ਕਾਮ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਜਿਹੜਾ ਵੇਲਣਾ ਜਿਹੜਾ ਲੱਗਾ ਵਾ, ਬਾਬਾ ਜੀ ਵੱਲੋਂ ਦੱਸਿਆ ਜਾ ਰਿਹਾ ਵੀ ਕੋਈ ਵੀ ਜਿਹੜੀ ਆ ਲੰਗਰ ਦੀ ਪ੍ਰਸ਼ਾਦ ਦੀ ਜਿਹੜੀ ਆ ਤੋਟ ਨਹੀਂ ਆ ਰਹੀ। ਟਰਾਲੀ ਵੱਲ ਬਾਬਾ ਜੀ ਕਿਹਾ ਵੀ ਹੁਣ ਤੱਕ ਵੇਖਣ ਨੂੰ ਜਿਹੜਾ ਨਹੀਂ ਕਰ ਰਿਹਾ ਵੀ ਟਰਾਲੀ ਮੁੱਕਣ ਦਾ ਨਾਂ ਲੈ ਰਹੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।